ਹਾਂਜੀ ਵੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਤਾਂ ਆਪਣੇ ਚੈਨਲ ਨੂੰ ਥੱਲੇ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਉਸ ਦੀ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਨਵੇਂ ਨੇ, ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਤੇ ਲਾਈਕ ਜਰੂਰ ਕਰ ਲਿਓ ਜੀ। ਤੇ ਜੇਕਰ ਕਿਸੇ ਵੀ ਵੀਰ ਨੇ ਜੀ ਆਪਣੇ ਚੈਨਲ ਤੇ ਜਾਂ ਪੇਜ ਤੇ ਜੀ ਕਿਸੇ ਵੀ ਸਾਧਨ ਦੀ ਐਡ ਲਗਵਾਉਣੀ ਹੋਵੇ ਜੀ, ਤਾਂ ਸਕਰੀਨ ਉੱਪਰ ਨੰਬਰ ਸ਼ੋਅ ਹੈ ਜੀ। ਉਸ ਨੰਬਰ ਤੇ ਤੁਸੀਂ WhatsApp ਰਾਹੀਂ ਫੋਟੋਆਂ ਤੇ ਜਾਣਕਾਰੀ ਭੇਜ ਕੇ ਜੀ ਕਿਸੇ ਵੀ ਸਾਧਨ ਦੀ ਆਪਣੇ ਚੈਨਲ ਤੇ ਜੀ ਜਾਂ Facebook page ਤੇ ਜੀ ਐਡ ਲਗਵਾ ਸਕਦੇ ਹੋ।
ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਜੋ ਵੀਡੀਓ ਵਿੱਚ ਜੋ ਸਭ ਤੋਂ ਪਹਿਲਾਂ ਵੀਰੇ ਸੇਲ ਵਾਸਤੇ ਲੈ ਕੇ ਆਏ ਜੀ ਟਰਾਲਾ ਵਿਕਾਊ ਹੈ ਜੀ। ਇਹ ਟਰਾਲਾ ਦਾ ਵੀਰੇ ਸਾਈਜ਼ ਹੈ ਜੋ ਚੌਦਾਂ ਫੁੱਟ ਲੰਬਾ ਜੀ, ਸੱਤ ਫੁੱਟ ਚੌੜਾ ਜੀ, ਚੌਦਾਂ ਬਾਏ ਸੱਤ ਫੁੱਟਾ ਟਰਾਲਾ ਵਿਕਾਊ ਹੈ ਜੀ। ਡਬਲ ਜੈਕ ਲੱਗਿਆ ਵੀਰੇ, ਡਬਲ ਟਾਇਰੀ ਨੇ, ਵਧੀਆ ਸਾਫ਼ ਕੰਡੀਸ਼ਨ 'ਚ ਟਾਇਰ ਪਏ ਨੇ, ਵਧੀਆ ਵਜਨਦਾਰ ਵੀਰੇ ਜੈਕ ਲੱਗਿਆ ਜੀ, ਡਬਲ ਜੈਕ ਲੱਗਿਆ ਹੋਇਆ ਜੀ, ਵਿੱਡ ਲੱਗਿਆ ਹੋਇਆ ਵੀਰੇ, ਫੁੱਲ ਹੈਵੀ ਹੈ ਜੀ। ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਜੀ ਟਰਾਲੇ ਨੂੰ। ਏਰੀਆ ਵੀਰ ਦਾ ਅੰਮ੍ਰਿਤਸਰ ਵੀਰ ਦਾ ਏਰੀਆ ਜੀ। ਤੇ ਰੇਟ ਵੀ ਨੇ ਰੱਖੇ ਜੋ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੈ ਜੀ, ਬਾਹਠ ਤਿੰਨ ਸੌ ਚੁਰਾਨਵੇਂ ਉਨੱਤੀ ਚਾਰ ਸੌ ਬਾਰਾਂ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਚੌਦਾਂ ਬਾਏ ਸੱਤ ਫੁੱਟਾ ਟਰਾਲਾ ਵੀਰੇ ਖਰੀਦ ਸਕਦੇ ਹੋ ਜੀ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਵੀਰੇ Swift Z D I car ਵਿਕਾਊ ਹੈ ਜੀ ਵੀਰੇ, Swift Z D I car ਵਿਕਾਊ ਹੈ ਜੀ। ਇਹ ਕਾਰ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਕਾਰ ਫਸਟ ਓਨਰ ਹੈ ਜੀ, ਪਹਿਲੇ ਮਾਲਕ ਦੇ ਨਾਮ ਹੈ ਜੀ। ਕੈਸ਼ ਤੇ ਕਾਰ ਆਈ ਹੋਈ ਹੈ ਵੀਰੇ, ਆਰ ਸੀ ਵਗੈਰਾ ਹੈਗੀ ਹੈ ਵੀਰੇ। ਤੇ ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ 'ਚ ਪਈ ਹੈ ਜੀ, ਇੰਜਨ ਗੇਅਰ ਦੀ ਫੁੱਲ ਓਕੇ, ਲਾਈਨ ਸਮੇਤ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ। ਬਾਕੀ ਪੰਜਾਬ ਨੰਬਰ ਹੈ ਜੀ, ਟਾਇਰ ਵੀ ਵਧੀਆ ਪਏ ਨੇ ਜੀ ਕਾਰ ਦੇ। ਤੇ ਰੇਟ ਵੀ ਨਾ ਰੱਖਿਆ ਜੋ ਛੇ ਲੱਖ ਰੁਪਏ ਵੀ ਨਾ ਰੇਟ ਰੱਖਿਆ ਜੀ, ਛੇ ਲੱਖ ਰੁਪਏ ਵੀ ਨਾ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੈ ਜੀ, ਅਠਾਨਵੇਂ ਪੰਜ ਸੌ ਪਚਵੰਜਾ ਛਿਹੱਤਰ ਨੌ ਸੌ ਨੱਬੇ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ Swift Z D I car ਵੀਰੇ ਖਰੀਦ ਸਕਦੇ ਹੋ ਜੀ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ ਟਰਾਲਾ ਵਿਕਾਊ ਹੈ ਜੀ। ਇਹ ਟਰਾਲੇ ਦਾ ਵੀਰੇ ਸਾਈਜ਼ ਜੋ ਸੋਲਾਂ ਬਾਏ ਸੱਤ ਫੁੱਟਾ ਟਰਾਲਾ ਵਿਕਾਊ ਹੈ ਜੀ, ਸੋਲਾਂ ਫੁੱਟ ਲੰਬਾ ਜੀ, ਸੱਤ ਫੁੱਟ ਚੌੜਾ ਟਰਾਲਾ ਵਿਕਾਊ ਹੈ ਜੀ ਵੀਰੇ। ਤੇ ਬਾਕੀ ਵੀਰੇ ਵਧੀਆ ਵਜਨਦਾਰ ਹੈ ਜੀ ਟਰਾਲਾ, ਡਬਲ ਟਾਇਰ ਹੈ, ਬਿਨਾਂ ਜੈਕ ਤੋਂ ਹੈ ਜੀ। ਬਾਕੀ ਵੀਰੇ ਬੈੱਡ ਤੇ ਦੇਖ ਸਕਦੇ ਹੋ ਜਾਲੀ ਲੱਗੀ ਹੋਈ ਹੈ ਜੀ। ਬਾਕੀ ਵੀਰੇ ਵਧੀਆ ਫੁੱਲ ਵਜਨਦਾਰ ਹੈ ਜੀ, ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਜੀ ਟਰਾਲੇ ਨੂੰ। ਤੇ ਰੇਟ ਵੀ ਨਾ ਰੱਖਿਆ ਜੋ ਦੋ ਲੱਖ ਪੱਚੀ ਹਜ਼ਾਰ ਰੁਪਏ ਵੀ ਨਾ ਰੇਟ ਰੱਖਿਆ ਜੀ, ਦੋ ਲੱਖ ਪੱਚੀ ਹਜ਼ਾਰ ਰੁਪਏ ਵੀ ਨਾ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਵੀਰੇ ਸਕਰੀਨ ਦੇ ਉੱਪਰ ਸ਼ੋਅ ਹੈ ਜੀ, ਬਾਹਠ ਤਿੰਨ ਸੌ ਚੁਰਾਨਵੇਂ ਉਨੱਤੀ ਚਾਰ ਸੌ ਬਾਰਾਂ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਸੋਲਾਂ ਬਾਏ ਸੱਤ ਫੁੱਟਾ ਟਰਾਲਾ ਵੀਰੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜੀ ਸਾਰੇ ਵੀਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਓਕੇ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ ਜੀ। ਓਕੇ ਵੀਰੋ।